Bhagat Ravidas ji ਦੇ ਅੱਗੇ ਉਹ ਬ੍ਰਾਹਮਣ ਲੋਕ ਵੀ ਝੁਕੇ। ਉਹਨਾਂ ਨੇ ਜਿਹੜਾ ਰਾਜਨੀਤਿਕ ਤੌਰ ਦੇ ਉੱਤੇ ਵਿਚਾਰ ਦਿੱਤੇ, ਇੱਕ ਇਹੋ ਜਿਹੇ ਸਮਾਜ ਨੂੰ ਸਿਰਜਣ ਦੀ ਗੱਲ ਕੀਤੀ, ਇਹੋ ਜਿਹਾ ਮਾਹੌਲ ਸਿਰਜਣ ਦੀ ਗੱਲ ਕੀਤੀ ਜਿਹਦੇ ਵਿੱਚ ਕਿਸੇ ਨੂੰ ਕੋਈ ਗਮ ਨਾ ਹੋਵੇ, ਕੋਈ ਚਿੰਤਾ ਨਾ ਹੋਵੇ। ਇਹੋ ਜਿਹਾ ਸਮਾਜ ਹੋਣਾ ਚਾਹੀਦਾ। ਉਹਨਾਂ ਨੇ ਉਹ ਇੱਕ ਰੂਪ ਰੇਖਾ ਦਿੱਤੀ ਭਗਤ ਰਵਿਦਾਸ ਜੀ ਉਹਨਾਂ ਨੇ ਵੀ ਇਹੋ ਜਿਹਾ ਸਮਾਜ ਚਾਹੀਦਾ ਜਿਹਦੇ ਵਿੱਚ ਬੱਚੇ ਵੱਡੇ ਹੋ ਰਹੇ ਹੋਣ, ਮਾਂ ਪਿਓ ਨੂੰ ਇਹ ਚਿੰਤਾ ਨਾ ਖਾਈ ਜਾ ਰਹੀ ਹੋਵੇ ਕਿਤੇ ਸਾਡੇ ਬੱਚੇ ਨਸ਼ਿਆਂ ਦੀ ਲਪੇਟ 'ਚ ਆ ਕੇ ਗਲਤ ਪਾਸੇ ਨਾ ਚਲੇ ਜਾਣ। ਉਹ ਸਮਾਜ ਚਾਹੀਦਾ। ਉਹ ਸਮਾਜ ਚਾਹੀਦਾ ਵਾ ਜਿਸ ਸਮਾਜ ਦੇ ਵਿੱਚ ਜਿਸ ਘਰ ਨੂੰ ਬਣਾਉਂਦਿਆਂ ਬਣਾਉਂਦਿਆਂ ਸਾਰੀ ਉਮਰ ਲੰਘ ਜਾਂਦੀ ਆ, ਉਸੇ ਘਰ ਦੇ ਵਿੱਚ ਕਿਤੇ ਬਜ਼ੁਰਗੀ 'ਚ ਜਾ ਕੇ ਅਸੀਂ ਬੇਗਾਨੇ ਨਾ ਹੋ ਜਾਈਏ, ਇਹੋ ਜਿਹੀ ਚਿੰਤਾ ਨਾ ਹੋਵੇ। ਇਹੋ ਜਿਹਾ ਸਮਾਜ ਹੋਵੇ, ਦਿਨ ਹੋਵੇ ਰਾਤ ਹੋਵੇ, ਕਿਸੇ ਧੀ ਭੈਣ ਨੂੰ ਕਿਸੇ ਤੋਂ ਕਿਸੇ ਕਿਸਮ ਦਾ ਕੋਈ ਖਤਰਾ ਨਾ ਹੋਵੇ। ਇਹੋ ਜਿਹਾ ਸਮਾਜ ਹੋਵੇ। ਉਸ ਸਮਾਜ ਦੀ ਜਿਹੜਾ ਮੁੱਢ ਬੱਝਾ ਉਹ ਭਗਤ ਰਵਿਦਾਸ ਜੀ ਨੇ ਕਲਪਨਾ ਕੀਤੀ ਬੇਗਮਪੁਰਾ, ਜਿੱਥੇ ਗਮ ਕੋਈ ਨਾ ਹੋਵੇ, ਸਹਿਮ ਕੋਈ ਨਾ ਹੋਵੇ, ਕੋਈ ਜ਼ਬਰਦਸਤੀ ਕਰ ਟੈਕਸ ਵਸੂਲ ਨਾ ਕੀਤਾ ਜਾਂਦਾ ਹੋਵੇ, ਜਿੱਥੇ ਸਾਰੇ ਲੋਕ ਖੁਸ਼ ਤੇ ਆਨੰਦ ਦੇ ਨਾਲ ਵਸਦੇ ਹੋਣ, ਜਿੱਥੇ ਇੱਕ ਦੂਜੇ ਦਾ ਦੁੱਖ ਦਰਦ ਸਮਝਦੇ ਤੇ ਵੰਡਾਉਂਦੇ ਹੋਣ, ਉਹ ਸਮਾਜ, ਉਹ ਪਰਿਵਾਰ ਚਾਹੀਦਾ। ਉਹਨਾਂ ਨੇ ਉਹਦੀ ਰੂਪਰੇਖਾ ਨੂੰ ਕਲਮਬੰਦ ਕੀਤਾ, ਭਾਵੇਂ ਉਹ ਕਲਪਨਾ ਸੀ ਪਰ ਕਿਸੇ ਨਾ ਕਿਸੇ ਮਨ 'ਚ ਤੇ ਆਈ ਵੀ ਇਦਾਂ ਦਾ ਵੀ ਯਾਰ ਸਮਾਜ ਹੋਣਾ ਚਾਹੀਦਾ ਜਿਹਦੇ ਵਿੱਚ ਕਿਸੇ ਨੂੰ ਦੋ ਮਨਾ ਸੇਮ ਇੱਕ ਸੋ ਆਹੀ, ਜਿਹਦੇ ਵਿੱਚ ਦੂਜਾ ਤੀਜਾ ਦਰਜਾ ਹੀ ਕੋਈ ਨਾ ਹੋਵੇ, ਸਾਰੇ ਇੱਕੋ ਜਿਹੇ ਹੋਣ, ਇੱਕ ਰੱਬ ਦੀ ਜੋਤ ਕਰਕੇ ਹੋਣ, ਜਿਹਦੇ ਵਿੱਚ ਇਹ ਨਾ ਹੋਏ ਇਹ ਫਲਾਣਾ ਏ, ਇਹ ਛੋਟਾ ਏ, ਇਹ ਉੱਚਾ ਏ, ਦੋ ਮਨਾ ਸੇਮ। ਕਹਿਣ ਲੱਗੀ ਇਦਾਂ ਦਾ ਹੋਏ। ਉੱਥੇ ਸ਼ਬਦ ਕਹੇ ਬੇਗਮਪੁਰਾ ਸ਼ਹਿਰ ਕੋ ਨਾਉ ਦੂਖ ਅੰਦੋਹ ਨਹੀਂ ਤਹਿ ਠਾਉ ਨਾ ਤਸਵੀਸ, ਜਿੱਥੇ ਚਿੰਤਾ ਕੋਈ ਨਾ ਹੋਵੇ, ਬੱਚੇ ਵੱਡੇ ਹੋਣਗੇ, ਇਹਨਾਂ ਨੂੰ ਸੈੱਟ ਕਿੱਦਾਂ ਕਰਨਾ, ਚਿੰਤਾ ਖਤਮ ਹੋ ਜਾਵੇ। ਨਾ ਤਸਵੀਸ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਕਹਿਣ ਲੱਗੇ ਅਬ ਮੋਹਿ ਖੂਬ ਵਤਨ ਗਹਿ ਪਾਈ। ਇਹ ਉਹਦੀ ਕਲਪਨਾ ਹੈ ਜਿਹੜਾ ਚੁਰਸਤੇ 'ਚ ਬੈਠਾ ਜੁੱਤੀਆਂ ਗੰਢਦਾ ਪਿਆ, ਉਹ ਕਲਪਦਾ ਪਿਆ। ਇਵੇਂ ਦਾ ਸਮਾਜ ਹੋਣਾ ਚਾਹੀਦਾ, ਇਵੇਂ ਦਾ ਮਾਹੌਲ ਹੋਣਾ ਚਾਹੀਦਾ ਜਿਹਦੇ ਵਿੱਚ ਮੇਰ ਤੇਰ ਨਾ ਹੋਵੇ, ਸਾਰੇ ਰੱਬ ਦਾ ਰੂਪ ਕਰਕੇ ਹੋਣ। ਇੱਕ ਸਮਾਂ ਆਇਆ ਜਦੋਂ ਇਸ ਵਿਚਾਰਧਾਰਾ ਦੇ ਵਿੱਚੋਂ ਇੱਕ ਇਹੋ ਜਿਹਾ ਰਾਜ ਬਣਿਆ ਜਿਹਦੇ ਵਿੱਚ ਵਾਕਿਆ ਹੀ ਕਿਸੇ ਨੂੰ ਕੋਈ ਚਿੰਤਾ ਨਹੀਂ ਸੀ ਰਹੀ। ਉਹ ਰਾਜ ਬਣਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ।
ਔਰ ਇਹੋ ਜਿਹਾ ਰਾਜ ਬਣਿਆ ਜਦੋਂ ਯੂਰਪ ਦੇ ਗੋਰੇ ਵੀ ਇੱਥੇ ਆ ਕੇ ਨੌਕਰੀਆਂ ਕਰਨ ਲੱਗ ਪਏ। ਪੰਜਾਬ ਦੇ ਜੰਮਿਆਂ ਨੂੰ ਤੇ ਰੋਟੀ ਦੀ ਚਿੰਤਾ ਕਿੱਥੋਂ ਰਹਿਣੀ ਸੀਗੀ, ਸਗੋਂ ਜਿਹੜੇ ਦੂਜੇ ਲੋਕ ਸਨ ਹੋਰ ਕੰਟਰੀ ਦੇਸ਼ਾਂ ਦੇ, ਉਹਨਾਂ ਨੂੰ ਵੀ ਇੱਥੇ ਰੋਟੀ ਮਿਲਣ ਲੱਗ ਪਈ। ਇਹ ਦੇਸ਼ ਬਣ ਗਿਆ, ਇਹ ਸਮਾਜ ਸਿਰਜਿਆ ਗਿਆ, ਉਹ ਸਮਾਜ ਜਿਹੜਾ ਵਾਕਈ ਬੇਗਮਪੁਰਾ ਸੀਗਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇਦਾਂ ਦਾ ਮਾਹੌਲ ਬਣ ਗਿਆ, ਸੁਨਿਆਰੇ ਜਿਹੜੇ ਸਨ ਉਹ ਵੀ ਆਪਣੀਆਂ ਦੁਕਾਨਾਂ ਨੂੰ ਤਾਲੇ ਲਾਉਣਾ ਛੱਡ ਦਿੰਦੇ ਸਨ ਵੀ ਕੀ ਲੋੜ ਆ ਇੱਥੇ ਲਾਉਣ ਦੀ। ਇਵੇਂ ਦਾ ਸਮਾਜ ਸਿਰਜਿਆ ਗਿਆ, ਇਵੇਂ ਦਾ ਸਮਾਜ ਸਿਰਜਿਆ ਗਿਆ ਵੀ ਕੁੱਤੇ ਦੇ ਗਲ ਦੇ ਵਿੱਚ ਸੋਨੇ ਦਾ ਕੈਂਠਾ ਪਾ ਕੇ ਛੱਡ ਦਿੱਤਾ, ਸਵੇਰ ਦਾ ਪਾਇਆ ਸ਼ਾਮਾਂ ਪੈ ਗਈਆਂ, ਕਿਸੇ ਨੇ ਕੁੱਤੇ ਦੇ ਗਲ ਦੇ ਵਿੱਚੋਂ ਸੋਨੇ ਦਾ ਕੈਂਠਾ ਲਾਹੁਣ ਦੀ ਲੋੜ ਹੀ ਨਾ ਸਮਝੀ। ਇਵੇਂ ਦਾ ਵੀ ਸਮਾਜ ਹੁੰਦਾ ਹੈ। ਭਗਤ ਰਵਿਦਾਸ ਜੀ ਨੇ ਕਲਪਿਆ ਸੀ ਤੇ ਗੁਰੂ ਨਾਨਕ ਸਾਹਿਬ ਤੇ ਭਗਤ ਰਵਿਦਾਸ ਜੀ ਦੀ ਬਾਣੀ ਦੇ ਵਿੱਚੋਂ ਪੈਦਾ ਹੋਈ ਰਾਜਨੀਤਿਕ ਲੀਡਰਸ਼ਿਪ ਨੇ ਉਹ ਸਮਾਜ ਤਿਆਰ ਕੀਤਾ। ਉਹ ਸਮਾਜ ਤਿਆਰ ਕੀਤਾ ਜਿੱਥੇ ਕਿਸੇ ਬੱਚੇ ਦੇ ਮਾਂ-ਪਿਓ ਨੂੰ ਚਿੰਤਾ ਨਹੀਂ ਸੀ ਰਹਿ ਗਈ ਮੇਰਾ ਪੁੱਤ ਕਿਤੇ ਗਲਤ ਰਾਹ ਤੇ ਨਾ ਪੈ ਜਾਏ, ਜਿੱਥੇ ਹਰ ਇੱਕ ਨੂੰ ਆਪਣਾਪਨ ਲੱਗਦਾ ਸੀਗਾ। ਇਵੇਂ ਦਾ ਰਾਜਾ, ਇੱਕ ਬਜ਼ੁਰਗ, ਉਹ ਕਾਲ ਪੈ ਗਿਆ ਤੇ ਸਰਕਾਰੀ ਖਜ਼ਾਨੇ ਦੇ ਵਿੱਚੋਂ ਅਨਾਜ ਖੋਲ੍ਹ ਦਿੱਤਾ ਮਹਾਰਾਜਾ ਰਣਜੀਤ ਸਿੰਘ ਨੇ, ਜਿੰਨਾ ਕੋਈ ਖੜ ਸਕਦਾ ਲੈ ਜਾਓ। ਬਜ਼ੁਰਗ ਸੀਗਾ 70-80 ਸਾਲ ਦਾ, ਪੰਡ ਉਹਨੇ ਵੱਧ ਪਾ ਲਈ। ਮਹਾਰਾਜਾ ਰਣਜੀਤ ਸਿੰਘ ਉਹ ਰਾਜਾ ਸੀਗਾ ਜਿਹੜਾ ਸ਼ਾਮ ਨੂੰ ਭੇਸ ਬਦਲ ਕੇ ਆਮ ਬਾਜ਼ਾਰਾਂ, ਲੋਕਾਂ ਦੇ ਗਲੀਆਂ ਦੇ ਵਿੱਚ ਵੇਂਹਦਾ ਸੀ ਵੀ ਲੋਕ ਸੁਖੀ ਵਸਦੇ ਆ। ਇੱਕ ਉਹ ਰਾਜਾ ਸੀਗਾ। ਜਦੋਂ ਵੇਖੇ ਨੇ ਉੱਥੇ ਅਨਾਜ ਵਾਲੇ ਭੰਡਾਰ ਵਾਲੇ ਪਾਸੇ ਗਏ ਤੇ ਬਜ਼ੁਰਗ ਜਿਹੜਾ ਪੰਡ ਪਾਈ ਜਾਵੇ, ਮਹਾਰਾਜਾ ਰਣਜੀਤ ਸਿੰਘ ਨੇ ਬੁੱਕਲ ਮਾਰੀ। ਕਹਿੰਦੇ ਬਜ਼ੁਰਗੋ, ਪੰਡ ਵੱਡੀ ਪਾਈ ਜਾਂਦੀ, ਉਹ ਚੁੱਕ ਲੋਗੇ? ਕਹਿੰਦੇ ਬਾਦਸ਼ਾਹ ਦਿਆਲ ਹੋਇਆ ਤੇ ਕਹਿੰਦੇ ਜਿੰਨਾ ਕੋਈ ਖੜ ਸਕਦਾ ਲੈ ਜੇ। ਜਦੋਂ ਚੁੱਕੀ ਨਾ ਗਈ ਬਜ਼ੁਰਗ ਦੇ ਕੋਲੋਂ ਤੇ ਮਹਾਰਾਜਾ ਰਣਜੀਤ ਸਿੰਘ ਨੇ ਆਪ ਚੁੱਕੀ, ਉਹਦੇ ਘਰ ਛੱਡ ਕੇ ਆਏ। ਜਦੋਂ ਪੰਡ ਸੁੱਟੀ ਤੇ ਉਹਨੇ ਵੇਖਿਆ ਜੀ ਤੁਸੀਂ ਆਪ। ਜਦੋਂ ਸਿਰ ਤੇ ਪੰਡ ਚੁੱਕੀ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੇ, ਜਿਹੜੀ ਸਿਰ ਦੀ ਕਲਗੀ ਸੀ ਉਹ ਪਿੱਛੇ ਨੂੰ ਚਲੀ ਗਈ। ਉਹਨਾਂ ਆਖਿਆ, ਉਸ ਬਜ਼ੁਰਗ ਨੇ ਆਖਿਆ, ਕਿਸਾਨ ਨੇ, ਕਹਿੰਦਾ ਮਹਾਰਾਜਾ ਸਾਹਿਬ ਤੁਹਾਡੀ ਕਲਗੀ ਖਰਾਬ ਹੋ ਗਈ ਆ। ਸ਼ੇਰੇ ਪੰਜਾਬ ਦੀਆਂ ਅੱਖਾਂ ਚੋਂ ਪਾਣੀ ਆ ਗਿਆ। ਕਹਿਣ ਲੱਗਾ ਜੇ ਮੇਰੀ ਪਰਜਾ ਦੇ ਘਰ 'ਚ ਰੋਟੀ ਪੱਕਦੀ ਰਵੇਗੀ, ਇਹੋ ਜਿਹੀਆਂ ਹਜ਼ਾਰਾਂ ਕਲਗੀਆਂ ਆ ਜਾਣਗੀਆਂ। ਇੱਕ ਉਹ ਰਾਜ ਸੀਗਾ।
ਤੇ ਮੈਂ ਕਈ ਵਾਰੀ ਬੇਨਤੀ ਕਰਦਾ ਹੁੰਨਾ, ਇੱਕ ਉਹ ਰਾਜਾ ਬਣਿਆ ਇਸ ਵਿਚਾਰਧਾਰਾ ਦੇ ਵਿੱਚੋਂ। ਇੱਕ ਵਾਰੀ ਤੁਰਿਆ ਜਾ ਰਿਹਾ ਸੀ ਮਹਾਰਾਜਾ ਰਣਜੀਤ ਸਿੰਘ, ਅਚਾਨਕ ਇੱਕ ਪੱਥਰ ਆ ਕੇ ਸ਼ੇਰੇ ਪੰਜਾਬ ਦੇ ਸਿਰ ਤੇ ਲੱਗਾ। ਜਿਹੜੇ ਨਾਲ ਸੇਵਾਦਾਰ ਸਨ ਉਹਨਾਂ ਨੇ ਵੇਖਿਆ ਬੱਚੇ ਜਿਹੜੇ ਉਹ ਉਹਨਾਂ ਵੱਲੋਂ ਪੱਥਰ ਆਇਆ, ਉਹਨਾਂ ਬੱਚਿਆਂ ਨੂੰ ਫੜ ਲਿਆਂਦਾ। ਪੁੱਛਿਆ ਮਹਾਰਾਜਾ ਰਣਜੀਤ ਸਿੰਘ ਨੂੰ, ਕਹਿੰਦੇ ਇਹਨਾਂ ਬੱਚਿਆਂ ਨੇ ਪੱਥਰ ਮਾਰਿਆ ਜੀ, ਸਜ਼ਾ ਕੀ ਦੇਣੀ ਆ? ਸੇਵਾਦਾਰਾਂ ਨੇ ਆਖਿਆ, ਮਹਾਰਾਜਾ ਸਾਹਿਬ ਕਹਿੰਦੇ ਇਹਨੂੰ ਪੁੱਛੋ ਪਹਿਲਾਂ ਵੀ ਪੱਥਰ ਮਾਰਿਆ ਕਿਉਂ? ਉਹਨਾਂ ਨੂੰ ਪੁੱਛਿਆ, ਕਹਿੰਦੇ ਤੁਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੱਥਰ ਕਿਉਂ ਮਾਰਿਆ? ਬੱਚੇ ਡਰ ਗਏ ਵਿਚਾਰੇ, ਕਹਿੰਦੇ ਜੀ ਅਸੀਂ ਇਹਨਾਂ ਦੇ ਨਹੀਂ ਮਾਰਿਆ, ਅਸੀਂ ਤੇ ਬੇਰੀ ਦੇ ਮਾਰਦੇ ਸੀ। ਕਹਿੰਦੇ ਬੇਰੀ ਦੇ ਕਿਉਂ ਮਾਰਦੇ ਸੀ? ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਬੇਰੀ ਦੇ ਕਾਹਤੋਂ ਮਾਰਦੇ ਸੀਗੇ? ਉਹਨਾਂ ਆਖਿਆ ਬੇਰੀ ਸਾਨੂੰ ਮਿੱਠੇ ਬੇਰ ਦਿੰਦੀ ਆ ਤਾਂ ਮਾਰਦੇ ਸਾਂ। ਸੇਵਾਦਾਰ ਕਹਿੰਦਾ ਜੀ ਸਜ਼ਾ ਕੀ ਦਈਏ ਇਹਨਾਂ ਨੂੰ? ਮਹਾਰਾਜਾ ਰਣਜੀਤ ਸਿੰਘ ਦਾ ਮਨ ਭਰ ਗਿਆ, ਕਹਿੰਦਾ ਭਲਿਆ ਇੱਕ ਬੇਜ਼ੁਬਾਨ ਬੇਰੀ ਉਹ ਬੱਚਿਆਂ ਤੋਂ ਪੱਥਰ ਖਾ ਕੇ ਇਹਨਾਂ ਨੂੰ ਮਿੱਠੇ ਬੇਰ ਦਿੰਦੀ ਆ। ਗੁਰੂ ਨਾਨਕ ਦਾ ਸਿੱਖ ਹੋਵੇ, ਗੁਰੂ ਨਾਨਕ ਨੇ ਪਾਤਸ਼ਾਹੀ ਦਿੱਤੀ ਹੋਵੇ ਤੇ ਗੁਰੂ ਨਾਨਕ ਦਾ ਸਿੱਖ ਇਹਨਾਂ ਬੱਚਿਆਂ ਨੂੰ ਸਜ਼ਾ ਦੇਵੇ, ਇਹ ਕਿੱਦਾਂ ਦੀ ਗੱਲ ਹੋ ਸਕਦੀ ਹੈ? ਕਹਿਣ ਲੱਗੇ ਜਾਓ ਇਹਨਾਂ ਬੱਚਿਆਂ ਨੂੰ ਮਠਿਆਈਆਂ ਦੇ ਥਾਲ ਭਰ ਕੇ ਲਿਆ ਕੇ ਦਿਓ ਤੇ ਮਠਿਆਈਆਂ ਦਿਓ ਇਹਨਾਂ ਨੂੰ। ਇੱਕ ਉਹ ਰਾਜਾ ਸੀਗਾ ਜਿਹੜਾ ਇਸ ਵਿਚਾਰਧਾਰਾ ਚੋਂ ਨਿਕਲਿਆ ਸੀ। ਤੇ ਮੈਂ ਹੈਰਾਨ ਹੁੰਨਾ, ਇੱਕ ਉਹ ਰਾਜਾ ਸੀਗਾ ਜਿਹੜਾ ਪੱਥਰ ਮਾਰਨ ਵਾਲਿਆਂ ਨੂੰ ਮਠਿਆਈਆਂ ਦਿੰਦਾ ਸੀ। ਇੱਕ ਅੱਜ ਦੇ ਬਾਦਸ਼ਾਹ ਨੇ ਜਿਹੜੇ ਆਪਣੇ ਹੱਕ ਮੰਗਣ ਦੇ ਲਈ ਜਾਂਦੇ ਆ, ਉਹਨਾਂ ਨੂੰ ਬੰਦੂਕਾਂ ਦੀਆਂ ਗੋਲੀਆਂ ਤੇ ਅਥਰੂ ਗੈਸ ਦੇ ਗੋਲੇ ਦਿੰਦੇ ਪਏ ਆ। ਇਹ ਵੀ ਇੱਕ ਰਾਜਨੀਤੀ ਹੈ। ਇੱਕ ਇਹ ਵੀ ਸਿਸਟਮ ਤਿਆਰ ਹੋਇਆ ਪਿਆ ਵਾ, ਅੱਜ ਦੇ ਹਾਲਾਤ ਬਣੇ ਪਏ ਆ। ਅਜੇ ਬੱਚਾ ਛੋਟਾ ਜਿਹਾ ਹੀ ਹੁੰਦਾ ਵਾ, ਮਾਂ ਪਿਓ ਨੂੰ ਜਿਹੜਾ ਦੂਰ ਦੀ ਸੋਚਦਾ ਥੋੜਾ ਜਿਹਾ ਵੀ, ਉਹ ਪਹਿਲਾਂ ਹੀ ਚਿੰਤਾ ਤੁਰਿਆ ਵੀ ਕਿਤੇ ਨਸ਼ੇ ਦੀ ਲਪੇਟ 'ਚ ਨਾ ਆ ਜਾਏ, ਇਹ ਵੱਡਾ ਹੋ ਕੇ ਕਿਤੇ ਗਲਤ ਪਾਸੇ ਨੂੰ ਨਾ ਤੁਰ ਜੇ, ਧੀ ਪੁੱਤ ਕਿਤੇ ਸਿਰ 'ਚ ਖੇਹ ਨਾ ਪਾ ਕੇ ਚਲਾ ਜਾਵੇ। ਹਾਲਾਤ ਇਦਾਂ ਦੇ ਤਿਆਰ ਕਰ ਦਿੱਤੇ ਆ। ਕਦੀ ਬੇਗਮਪੁਰਾ ਬਣਿਆ ਸੀ ਵਾਕਿਆ ਪੰਜਾਬ ਦੀ ਧਰਤੀ, ਜਦੋਂ ਯੂਰਪ ਦੇ ਗੋਰੇ ਵੀ ਆ ਕੇ ਨੌਕਰੀਆਂ ਕਰਦੇ ਸਨ। ਅੱਜ ਹਾਲਾਤ ਇਦਾਂ ਦੇ ਬਣਾ ਦਿੱਤੇ ਆ, ਪੰਜਾਬ ਦੇ ਜੰਮਿਆਂ ਨੂੰ ਵੀ ਰੋਟੀ ਦੀ ਖਾਤਰ ਅਰਬ ਕੰਟਰੀਆਂ 'ਚ ਜਾ ਕੇ ਦਿਹਾੜੀਆਂ ਕਰਨੀਆਂ ਪੈਂਦੀਆਂ, ਫਿਰ ਰੋਟੀ ਨਹੀਂ ਪੂਰੀ ਹੁੰਦੀ। Bhagat RAVIDAS ਜੀ ਨੇ ਕਲਪਨਾ ਕੀਤੀ ਵੀ ਰਾਜ ਸਮਾਜ ਇਦਾਂ ਦਾ ਚਾਹੀਦਾ ਵਾ ਜਿਹੜਾ ਸਮਾਜ ਵਿੱਚ ਕਿਸੇ ਨੂੰ ਕੋਈ ਚਿੰਤਾ ਨਾ ਹੋਵੇ, ਕੋਈ ਗਮ ਨਾ ਹੋਵੇ, ਸਾਰੇ ਬੜੇ ਰਜਵੀਂ ਰੋਟੀ ਖਾਂਦੇ ਹੋਣ ਤੇ ਸਾਰੇ ਸੁਖੀ ਜੀਵਨ ਬਤੀਤ ਕਰਦੇ ਹੋਣ। ਇਹ Bhagat RAVIDAS ਜੀ ਦੀ ਵਿਚਾਰਧਾਰਾ ਹੈ। ਜਿਸ ਦਿਨ ਉਹਨਾਂ ਦੀ ਵਿਚਾਰਧਾਰਾ ਦੇ ਨਾਲ ਜੁੜਾਂਗੇ, ਸੱਚ ਜਾਣਿਓ ਉਦਣ ਇਸ ਪਾਸੇ ਨੂੰ ਅਸੀਂ ਚੱਲ ਪਵਾਂਗੇ।